ਅੱਜ ਦਾ ਦਿਨ ਹੈ ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਅਸੀਂ ਦਫਤਰ ਦਾ ਦੁਗਾਟਨ ਕੀਤਾ ਜਿਹਦੇ ਵਿੱਚ तमाम ਲੀਡਰਸ਼ਿਪ ਬਹੁਤ سارے ਸਾਥੀ ਸਾਡੇ ਆਏ ਹੈ ਔਰ ਮੈਂ ਮੈਨੂੰ ਉਮੀਦ ਹੈ ਕਿ ਅੱਜ ਦੀ ਇਹ ਜਿਹੜੀ ਸ਼ੁਰੂਆਤ ਹੈ ਇੱਥੋਂ ਅਸੀਂ ਆਉਣ ਵਾਲੇ ਦਿਨਾਂ 'ਚ ਆਪਣੀ ਕੈਂਪੇਨ ਆਰੰਭ ਕਰਕੇ ਤਰਨ ਤਰਨ ਦੇ ਲੋਕਾਂ ਤੱਕ ਜਾਵਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰਨ ਕਿ ਬਾਬਾ ਬੁੱਢਾ ਸਾਹਿਬ ਕੀ ਤਰਨ ਤਰਨ ਹਲਕੇ ਚੋਂ ਜਿਹੜਾ ਜਿੱਤ ਦਾ ਝੰਡਾ ਹੈ ਉਹ ਕਾਂਗਰਸ ਪਾਰਟੀ ਦਾ ਗੱਡਾਂਗੇ ਔਰ ਇਸ ਇਲੈਕਸ਼ਨ ਤੋਂ ਬਾਅਦ ਇੱਕ ਸਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਤਰੱਕੀਆਂ ਲਿਆਂਤੇ ਲਿਆ ਸਕਦੀ ਔਰ ਜੋ ਅੱਜ ਦੇ ਹਾਲਾਤ ਹਨ ਫਿਰ ਕਿਸੇ ਦਿਨ ਅਸੀਂ ਲੰਮਾ ਵਿਸਤਾਰ ਪੂਰਕ ਤੁਹਾਡੇ ਨਾਲ ਗੱਲਾਂ ਕਰਾਂਗੇ ਅਸੀਂ ਕਰਨਪੁਰ ਜਿਹੜੇ ਕੀ ਪਰਿਵਾਰ ਦਾ ਪਸ਼ੋਕੜ ਤਰਨਤਾਰਨ ਦਾ ਔਰ ਤਰਨਤਾਰਨ ਦੇ ਲੋਕ ਜਾਣਦੇ ਐ ਇੱਥੋਂ ਦੇ ਰਹਿਣ ਵਾਲੇ ਐ ਇੱਥੋਂ ਦੇ ਜੰਪਲ ਐ ਸੋ ਅਸੀਂ ਉਹ ਉਮੀਦਵਾਰ ਦਿੱਤਾ ਔਰ ਜਿਹੜਾ ਸਾਡਾ ਉਮੀਦਵਾਰ ਹੈ ਮੈਨੂੰ ਲੱਗਦਾ ਅਗਰ ਦੂਜਿਆਂ ਸਾਰੇ ਉਮੀਦਵਾਰਾਂ ਨਾਲ ਤੁਸੀਂ ਨਜ਼ਰ ਮਾਰ ਲੋਗੇ ਤੇ ਸਾਡਾ ਉਮੀਦਵਾਰ ਜਿਹੜਾ ਹੈਗਾ ਉਹ ਵਧੀਆ ਉਮੀਦਵਾਰ ਹੈ ਜਿਹਨੂੰ ਕੀ ਅੱਜ ਦੇ ਲੋਕ ਪਸੰਦ ਕਰਨਗੇ ਵੋਟ ਪਾਉਣਗੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਉਹ ਪਹਿਲਾਂ ਕਾਲੀਦਲ ਸੀ ਉਹ ਆਮ ਆਦਮੀ ਪਾਰਟੀ ਚ ਹੈ ਪਰ ਜੋਰੇ ਕਾਰਨਾਮੇ ਜੋ ਉਹਨੇ ਹਿਸਾਬ ਕਿਤਾਬ ਹੈ ਉਹ ਜੀ ਇਸ ਇਲਾਕੇ ਦੇ ਲੋਕਾਂ ਨੇ ਉਹਨੂੰ ਤਿੰਨ ਵਾਰ ਦੇਖਿਆ ਵੇ ਹੁਣ ਤਾਂ ਇੱਕ ਸਾਲ ਹੀ ਰਹਿ ਗਿਆ ਸਰਕਾਰ ਦਾ ਕੇਵਲ ਇੱਕ ਤਾਂ ਉਹ ਉਮੀਦਵਾਰ ਹੈ ਦੂਸਰਾ ਉਮੀਦਵਾਰ ਆਜ ਤੱਕ ਜਿਹੜੀ ਤਰਾਸ ਕੀ ਹੈ ਅਕਾਲੀ ਦਲ ਦਾ ਉਮੀਦਵਾਰ ਉਹ ਉਹ ਉਮੀਦਵਾਰ ਹੈ ਅਕਾਲੀ ਦਲ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਉਹਨੂੰ ਉਹਨਾਂ ਨੂੰ ਗੈਂਗਸਟਰ ਦੇ ਪਰਿਵਾਰ ਦਾ ਸਹਾਰਾ ਲੈਣਾ ਪਿਆ ਇਹ ਤਾਂ ਜੂ ਇਸ ਮਨਕਤੋਈ ਵਿਸਣੀ ਹਦ ਨਾ ਚੋਣ ਹੈ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰ ਲੈਣ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣਾ ਹੈ ਜੇ ਤਾਂ ਬਦੁਖੇ ਟੱਕੂਆਂ ਵਾਲਿਆਂ ਦਾ ਫਰੋਤੀ ਵਾਲਿਆਂ ਦਾ ਪੰਜਾਬ ਬਣਾਉਣਾ ਹੈ ਤੇ ਤਰਨ ਤਰਨ ਦੇ ਲੋਕ ਵੀ ਇਸ ਗੱਲ ਦਾ ਫੈਸਲਾ ਕਰ ਲੈ ਫਿਰ ਤਾਂ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਜਿਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਫੋਨ ਕਰ ਰਹੇ ਹਨ ਕੰਨ ਨੂੰ ਲਾ ਰਹੇ ਹਨ ਲੋਕਾਂ ਤੋਂ ਫਰੋਤੀਆਂ ਲਈਆਂ ਵੀ ਆ ਕਿਸੇ ਨੂੰ 2 ਲੱਖ ਦੇਤਾ ਕਿਸੇ ਨੂੰ ਲੱਖ ਦੇਤਾ ਇਸ ਤਰ੍ਹਾਂ ਨਾਲ ਚੱਲ ਰਿਹਾ ਹੈ ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨ ਤਰ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿੰਮੀ ਚੋਣ ਚੋਂ ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ ਆਪਣੀ ਮੰਗ ਕਰਦੇ ਨੇ ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ ਕਿ ਕਿਹ ਉਮੀਦਵਾਰ ਹੈ ਐਸਾ ਉਮੀਦਵਾਰ ਹੈ ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ ਸ਼ਹਾਦਤਾਂ ਦਿੱਤੀਆਂ ਪੰਜਾਬ ਨੇ ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁਰ ਵਾਪਸ ਲਿਆ ਕੇ ਦਿੱਤਾ ਸਾਨੂੰ ਹਿੰਦੁਸਤਾਨ ਚਾਹੀਦਾ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ ਅਸੀਂ ਹਿੰਦੁਸਤਾਨ ਦੇ ਵਾਸੀ ਆਂ ਕੋਰੇ ਫੈਸਲਾ ਤਰਨਤਾਰ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਆ ਕੀ ਉਹ ਸਾਡੇ ਚ ਵਿਚਰੇਗਾ ਕੰਮ ਕਰਾਏਗਾ ਕਿ ਉਹ ਜੇਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੰਦਰ ਉਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ ਇਹ ਫੈਸਲਾ ਤਰਨਤਰੀ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੋਣਾਂ ਚ ਕਿਹਨੂੰ ਵੋਟ ਪਾਣੀ ਹੈ ਇੱਕ ਸਾਡੇ ਕੋਲੇ ਉਮੀਦਵਾਰ ਹੈ ਜਿਹੜਾ ਤੁਹਾਨੂੰ ਦੱਸਿਆ ਕਰਨ ਬੁੱਟ ਬੀਜੇਪੀ ਦੀ ਕੋਈ ਰੈਲੇਵੈਂਸੀ ਹੈ ਨਹੀਂ ਸੋ ਮੈਨੂੰ ਪੂਰਨ ਉਮੀਦ ਹੈ ਕਿ ਸਾਡਾ ਜਿਹੜਾ ਉਮੀਦਵਾਰ ਉਹ ਇਹਨਾਂ ਦੇ ਮੁਕਾਬਲੇ 100 ਪੈਸੇ ਅੱਗੇ ਉਮੀਦਵਾਰ ਹੈ ਸੋ ਅੱਜ ਦੀ ਜਿਹੜੀ ਪੜ੍ਹੀ ਲਿਖੀ ਜਨਤਾ ਉਹ ਸਾਰਾ ਹਿਸਾਬ ਕਿਤਾਬ ਲਾਉਂਦੀ ਹੈ ਕਿ ਅਸੀਂ ਕਿਸੇ ਨੂੰ ਜੇ ਜਿਤਾਉਣਾ ਹੈ ਕਿ ਉਹ ਜੇਲ੍ਹ ਚ ਤਾਂ ਨਹੀਂ ਬੈਠਾ ਰਹੇਗਾ ਕਿ ਉਹ ਸਾਡੇ ਇਲਾਕੇ ਦੀ ਤਰੱਕੀ ਕਰਾਏਗਾ ਡਵੈਲਪਮੈਂਟ ਕਰਾਏਗਾ ਕਿ ਉਹਰੀ ਸੋਚ ਕੀ ਹੈ ਕਿ ਉਹਰੀ ਸੰਵਿਧਾਨ ਦੇ ਖਿਲਾਫ ਸੋਚਦਾ ਨਹੀਂ ਹੈ ਕਿ ਉਹਰੀ ਦੇਸ਼ ਦੇ ਖਿਲਾਫ ਸੋਚਦਾ ਨਹੀਂ ਹੈ ਤੁਹਾਨੂੰ ਇਹ ਉਮੀਦਵਾਰ ਚਾਹੀਦਾ ਹੈ ਜਿਹਨੂੰ ਤੁਸੀਂ ਬਾਹਮ ਮੋੜ ਕੇ ਉਹਦੇ ਤੋਂ ਕੰਮ ਲੈ ਸਕੋ ਨਾ ਕਿ ਉਹ ਉਮੀਦਵਾਰ ਚਾਹੀਦਾ ਜਿਹੜਾ ਧੰਕੀ ਦੇਵੇ ਤੇ ਜਿਹਦੇ ਸਾਹਮਣੇ ਤੁਸੀਂ ਖੜੇ ਨਾ ਹੋ ਸਕੋ ਸੋ ਮੈਂ ਇਹੀ ਕਹਿਣਾ ਚਾਹਾਂਗਾ ਅੱਜ ਦੇ ਇਸ ਦਫ਼ਤਰ ਦਾ ਆਗਾਜ਼ ਸਰਕਾਰੀਆ ਸਾਹਿਬ ਦੀ ਰਹਿਨੁਮਾਈ ਦੇ ਹੇਠ ਹੋ ਇਨਚਾਰਜ ਨੇ ਇੱਥੇ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਅੱਜ ਅਸੀਂ ਪਹੁੰਚੇ ਆਂ ਵਧਾਈ ਦੇਣਾ ਚਾਹੁੰਨੇ ਆ ਕਰਨ ਜੀ ਨੂੰ ਤੇ ਸਮੁੱਚੀ ਕਾਂਗਰਸ ਨੂੰ ਤੇ ਸਮਾਮ ਤਰਨ ਤਰਨ ਦੇ ਲੋਕਾਂ ਨੂੰ ਤੇ ਵਰਕਰ ਸਾਥੀਆਂ ਨੂੰ ਪਰਮਾਤਮਾ ਸੱਚੇ ਪਾਸ਼ਾ ਕਿਰਪਾ ਕਰੇ ਅਗਲੇ 30 ਦਿਨ ਇੱਥੇ ਲਾ ਕੇ ਅਸੀਂ ਇਹ ਚੋਣ ਹੈ ਜਿਹੜੀ ਉਹ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਜਿੱਤ ਕੇ ਜਾਣਾ